Pammi, ਕੀ ਕਰੀ ਜਾਨੀ ਐ?
ਆ ਰੋਟੀ ਸਬਜ਼ੀ ਦਾ ਜੁਗਾੜ ਕਰਦੀ ਆ, ਹੋਰ ਕੀ ਕਰਨਾ ਹੈ?
ਰੋਟੀ ਸਬਜ਼ੀ ਬਣਾਉਣੀ ਐ?
ਹੂੰ।
ਰੋਟੀ ਤਾਂ ਤੈਨੂੰ ਪੰਦਰਾਂ ਸਾਲ ਹੋ ਗਏ ਆਪਣੇ ਵਿਆਹ ਨੂੰ, ਦੇਖ ਰੋਟੀ ਤਾਂ ਤੈਨੂੰ ਬਣਾਉਣੀ ਆਈ ਨਹੀਂ।
ਕਿਉਂ ਕਿਉਂ ਮੈਂ ਭੈੜੀਆਂ ਰੋਟੀਆਂ ਬਣਾਉਣੀ ਆ? ਚੱਜ ਦੀਆਂ ਨਹੀਂ ਬਣਾਉਂਦੀ ਰੋਟੀਆਂ ਮੈਂ? ਚੁੱਪ ਕਰਕੇ ਖਾ ਲਿਆ ਕਰ, ਨਗੋਚਾ ਨਾ ਕੱਢਿਆ ਕਰ।
ਉਹ ਮੇਰਾ ਮਤਲਬ ਹੈ ਰੋਟੀ ਆਪਦੇ ਮੂੰਹ ਵਰਗੀ ਬਣਾਇਆ ਕਰ। ਹਾਂ।
ਸੋਹਣੀ ਜੀ।
ਹੈ?
ਸੋਹਣੀ ਜੀ, ਜੇ ਮੇਰਾ ਮੂੰਹ ਸੋਹਣਾ ਉਹੋ ਜੀ।
ਆ ਸੋਹਣੀ ਨੂੰ ਬੜੀ ਤੂੰ ਹੂਰ ਦੀ ਪਰੀ ਐ। ਓਏ ਮੇਰਾ ਮਤਲਬ ਹੈ ਜਿਵੇਂ ਆਪਦੇ ਮੂੰਹ ਨੂੰ ਫੁਲਾ ਕੇ ਰੱਖਦੀ ਐ ਨਾ, ਐ ਰੋਟੀ ਨੂੰ ਵੀ ਫੁਲਾਇਆ ਕਰ। ਹਾਂ।
ਅੱਛਾ, ਮੈਂ ਮੂੰਹ ਫੁਲਾ ਕੇ ਰੱਖਦੀ ਆ? ਮੈਂ ਮੂੰਹ ਫੁਲਾ ਕੇ ਰੱਖਦੀ ਆ? ਹੂੰ? ਜੇ ਜੀਆਂ ਬਣਿਆ ਕਰਨ ਉਹ ਜੀਆਂ ਖਾ ਲਿਆ ਕਰ ਚੁੱਪਚਾਪ, ਨਗੋਚਾਂ ਕੱਢਦਾ ਰੋਟੀਆਂ ਚੋਂ ਵੀ।
ਉਹ ਰੋਟੀ ਮੇਰਾ ਮਤਲਬ ਫੁੱਲਦੀ ਤਾਂ ਹੈ ਨਹੀਂ ਹੁਣ ਰੋਟੀ, ਤੂੰ ਆਪਦੀ ਰੋਟੀ ਫੁਲਾਇਆ ਤਾਂ ਕਰ।
ਫੁੱਲਦੀ ਤਾਂ ਨਹੀਂ। ਫਲਾਇਆ ਤਾਂ ਕਰ, ਚੁੱਪਚਾਪ ਖਾ ਲਿਆ ਕਰ।
ਅੱਗੋਂ ਮਾਰਨ ਨੂੰ ਪੈ ਜੂਗੀ।
ਮਾਰਨ ਨੂੰ ਪੈ ਜੂਗੀ।
ਉਹ ਤੜਕੇ ਉੱਠਦੇ ਕਲੇਸ਼ ਕਰਨ ਬਹਿ ਜਾਂਦੀ ਐ। ਆ ਮੈਂ ਤਾਂ ਬਾਹਰ ਜਾਣਾ ਹਾਂ, ਹੋਰ ਕੀ ਐ, ਟਾਈਮ ਪਾਸ ਤਾਂ ਹੋ ਜਾਊਗਾ।
ਹੁਣ ਜਿੱਥੇ ਬਾਹਰ ਜਾਣਾ ਨਾ, ਉੱਥੇ ਜਾ ਕੇ ਫੁੱਲਵੀਆਂ ਰੋਟੀ ਖਾ ਲਈ। ਆਹੋ, ਮੈਂ ਤਾਂ ਵੇਖੀ ਗੋਲ ਨਹੀਂ ਬਣਾਉਂਦੀ ਨਾ, ਫੁੱਲਵੀਆਂ ਨਹੀਂ ਬਣਾਉਂਦੀ।
ਉਹ ਉੱਥੇ ਹੁਣ ਉਹ ਗਲੀਆਂ 'ਚ ਜਾਂ ਸੱਥ ਦੇ ਵਿੱਚ ਉੱਥੇ ਜਨਾਨੀਆਂ ਉਹ ਰੋਟੀਆਂ ਬਣਾਈ ਜਾਂਦੀਆਂ ਹੈ, ਜਾਂ ਉੱਥੇ ਕਿਸੇ ਜਨਾਨੀਆਂ ਕੋਲ ਜਾਣਾ ਮੈਂ? ਉੱਥੇ ਖਾ ਲਈ ਫੁੱਲਮੀਆਂ ਰੋਟੀਆਂ।
ਜਨਾਨੀਆਂ ਕੋਲੇ ਜਾਣਾ।
ਇਹ ਕਦੇ ਮੇਰੇ ਸਹੁਰੇ ਦੀ ਦਸ ਜਵਾਬ ਦਿੰਦੀ ਹੈ, ਮੈਂ ਤੈਨੂੰ ਕਹਿ ਕੀ ਬੈਠਾ ਫੁੱਲਮੀਆਂ ਰੋਟੀਆਂ ਵਾਲਿਆ, ਉਹ ਉਹ ਮਤਲਬ ਹੁਣ ਉਸੇ ਨੂੰ ਲੈ ਕੇ ਬਹਿ ਗਈ। ਓਏ ਮੈਂ ਤਾਂ ਊਂ ਉੱਥੇ ਜਾਣਾ ਬਾਹਰ। ਹਾਂ।
ਉੱਥੇ ਹਾਂ, ਹੁਣ ਬਾਹਰ ਜਾਂਦਾ, ਬਾਹਰ ਜਾਊਗਾ ਵਧੀਆ, ਘਰੋਂ ਤਾਂ ਆਪਦਾ ਖਹਿੜਾ ਛਡਾ ਕੇ ਜਾਂਦਾ, ਹੁਣ ਬਾਹਰ ਜਾ ਕੇ ਉੱਥੇ ਗਲੀਆਂ 'ਚ ਤੀਵੀਆਂ ਨਾਲ ਗੱਲਾਂ ਕਰੂਗਾ। ਆਹੋ।
ਉਹ ਤੀਵੀਆਂ ਨਾਲ ਕਿਹੜੀਆਂ ਗੱਲਾਂ ਕਰੂਗਾ ਉੱਥੇ? ਤੀਵੀਆਂ ਉੱਥੇ ਗਲੀਆਂ 'ਚ ਤੁਰੀਆਂ ਫਿਰਦੀਆਂ, ਘਰਾਂ 'ਚ ਅਗਲੇ ਕੰਮ ਧੰਦੇ ਕਰ ਕਰਦੀਆਂ ਫਿਰਦੀਆਂ।
ਕਰਦੀਆਂ ਫਿਰਦੀਆਂ। ਹਾਂ, ਹੁਣ ਬਾਹਰ ਗਲੀਆਂ 'ਚ ਜਾਊਂਗਾ, ਉੱਥੇ ਜਾ ਕੇ ਮੈਂ ਫੋਨ ਤੇ ਗੱਲਾਂ ਕਰੂੰਗਾ ਤੀਵੀਆਂ ਨਾਲ। ਪਤਾ ਨਹੀਂ ਸਾਰਾ ਦਿਨ ਫੋਨ ਤੇ ਕਿਹਦੇ ਨਾਲ ਗੱਲਾਂ ਕਰਦਾ, ਕਿਹੜੀ ਤੀਵੀਂ ਇਹਦੇ ਹੱਥ ਨਹੀਂ ਆਉਂਦੀ, ਸਾਰਾ ਦਿਨ ਉਂਗਲਾਂ ਮਾਰਦਾ ਰਹਿੰਦਾ ਇਹ ਸਾਰਾ ਦਿਨ ਫੋਨ ਦੇ ਉੱਤੇ। ਹੁਣ ਜਾ ਕੇ ਉਹਦਾ ਘਰੋਂ ਤਾਂ ਵੀ ਮੈਨੂੰ ਟਾਈਮ ਨਹੀਂ ਮਿਲਦਾ, ਲੜੂਗੀ, ਤੇ ਹੁਣ ਮੈਂ ਆਪਦਾ ਬਾਹਰ ਗਲੀਆਂ 'ਚ ਜਾ ਜਾ ਕੇ ਗੱਲਾਂ ਕਰਾਂ।
ਉਹ ਤੇਰਾ ਤਾਂ ਆਹ ਰੌਲਾ ਹੈ, ਜੇ ਘਰੇ ਬਹਿੰਦੇ ਆ ਤਾਂ ਰੌਲਾ, ਬਾਹਰ ਚਲੇ ਜਾਂਦੇ ਆ। ਹੁਣ ਹੁਣ ਐ ਸ਼ੱਕ ਕਰਦੀ, ਤੇਰੇ ਸ਼ੱਕਾਂ ਨੇ ਖਾ ਲਿਆ ਹੈ। ਕਾਹਦੇ ਕਾਹਦੇ ਉੱਥੇ ਫੋਨ ਤੇ ਕਾਹਦੀਆਂ ਗੱਲਾਂ ਕਰਦਾ?
ਸ਼ੱਕਾਂ ਨੇ ਖਾ ਲਿਆ। ਨਾ ਹੋਰ ਕੀ, ਗੱਲਾਂ ਹੀ ਕਰਨ ਜਾਨਾ ਘਰੋਂ ਖਹਿੜਾ ਛਡਾ ਕੇ ਫੋਨ ਤੇ।
ਫੋਨ ਤੇ ਗੱਲਾਂ ਕਰਦਾ। ਓਏ ਫੋਨ ਤੇ ਕੋਈ ਰੀਲਾਂ ਦੇਖ ਲੀਆਂ, ਕੋਈ ਹੋਰ ਕੋਈ ਗਾਣਾ ਸੁਣ ਲਿਆ, ਹੋਰ ਕੋਈ ਹਾਸੇ ਮਜ਼ਾਕ ਵਾਲੀ ਵੀਡੀਓ ਦੇਖੀ, ਹੋਰ ਕੋਈ ਸੇਧ ਦੇਣ ਵਾਲੀ ਕੋਈ ਵੀਡੀਓ ਦੇਖ ਲਈ, ਉਹ ਕਰਦਾ। ਹੁਣ ਮੇਰੀ ਉਮਰ ਇਹ ਆਸ਼ਕੀ ਕਰਨ ਦੀ?
ਨਾ ਤੇਰੇ ਵਰਗੇ ਸੌ ਲੁੱਚਿਆਂ ਦੇ ਲੁੱਚੇ ਹੁੰਦੇ ਨੇ ਜਿਹੜੀਆਂ ਚਿੱਟੀਆਂ ਦਾੜੀਆਂ ਵਾਲੇ ਤਾਂ ਗੁੱਲ ਖਲਾਉਂਦੇ ਐ, ਉਹੀ ਤਾਂ ਕਰਦੇ ਐ ਇਹੋ ਜਿਹੇ ਲੱਛਣ।
ਚਿੱਟੀ ਦਾੜੀ ਹੋ ਗਈ।
ਹਜੇ ਜਵਾਨ ਮੁੰਡਿਆਂ ਦਾ ਤਾਂ ਘੱਟ ਵਿਖੇ ਉਹ ਐ ਦੌਰ, ਬੁੱਢਿਆਂ ਨੂੰ ਜ਼ਿਆਦਾ ਇਸ਼ਕ ਚੜਿਆ ਹੋਇਆ, ਮੈਂ ਤੈਨੂੰ ਦੱਸਾਂ। ਆਹੋ।
ਬੁੱਢਿਆਂ ਨੂੰ ਜ਼ਿਆਦਾ ਇਸ਼ਕ ਚੜਿਆ, ਇੰਨਾ ਬੁੱਢਾ ਵੀ ਹੈਗਾ ਜਿਹੜਾ ਤੂੰ ਬੁੱਢਾ ਬਣਾਈ ਜਾਨੀ ਐ।
ਹੂੰ।
ਹਾਂ, ਅੱਜ ਦਾੜੀ ਕਾਲੀ ਕਰੂੰਗਾ।
ਨਾ ਤੜਕੇ ਉੱਠ ਕੇ ਦਾੜੀ ਰੰਗਣ ਬਹਿ ਜਾਂਦਾ ਆਪਦਾ ਹੈ। ਨਾ ਤੇਰਾ ਇੱਥੇ ਸ਼ਗਨ ਪਾਉਣ ਵਾਲੇ ਆਣਗੇ ਜਿਹੜਾ ਤੂੰ ਦਾੜੀ ਰੰਗੇਗਾ ਹੁਣ।
ਹੁਣ ਦਾੜੀ ਨਾ ਰੰਗਾ, ਬੁਰਾ ਲੱਗਦਾ ਉੱਥੇ ਸੱਥ 'ਚ ਬੈਠਾ, ਹੋਰ ਲੋਕ ਐਸੇ ਕਹਿੰਦੇ ਨੇ ਯਾਰ ਬਾਈ ਤੂੰ ਚੱਲ ਚਿੱਟੇ ਵਾਲ ਤਾਂ ਹੋ ਗਏ, ਚੱਲੇ ਯਾਰ ਇਹਨਾਂ ਥੋੜੇ ਜਿਹਾ ਠੀਕ ਤਾਂ ਕਰ ਲਿਆ ਕਰ।
ਠੀਕ ਤਾਂ ਕਰ ਨਾ, ਠੀਕ ਕਰਨ ਨੂੰ ਤੂੰ ਹੁਣ ਕੀ ਕਰਨਾ ਹੈ? ਤੂੰ ਰਿਸ਼ਤਾ ਕਰਾਉਣਾ ਹੈ ਜਿਹੜਾ ਤੂੰ ਹੁਣ ਆਪਦਾ ਵੀ ਆਪਦਾ ਦਾੜੀ ਰੰਗਣ ਬੈਠੇਗਾ? ਹੁਣ ਬੁੜੀਆਂ ਨੂੰ ਦਿਖਾਉਣ ਮਾਰਾ ਹੁਣ ਇਹ ਦਾੜੀ ਰੰਗਦਾ ਹੈ, ਦੱਸ ਹੈ।
ਉਹ ਦਾੜੀ ਹੁਣ ਹਮੇਸ਼ਾ ਤੋਂ ਰੰਗਦਾ, ਤੇਰੇ ਤਾਂ ਹਰੀ ਵਹਿਮ ਗਿਆ ਮੇਰੇ ਤੋਰੇ ਦੀਏ, ਹਰ ਟਾਈਮ ਇਹ ਕਰੀ ਰੱਖਦੀ।
ਹਾਂ ਨੀ ਵਹਿਮ ਜਾਂਦਾ।
ਦਾੜੀ ਨਾ ਰੰਗਾ ਹੁਣ, ਆਪਦੀ ਪਰਸਨੈਲਿਟੀ ਉਹ ਨਾ ਨਾ ਬਣਾਵਾ ਹੁਣ।
ਦਾੜੀ ਨਾ ਰੰਗਾ। ਨਾ ਪਰਸਨੈਲਿਟੀ ਨੂੰ ਹੁਣ ਤੈਨੂੰ ਕੀ ਹੈ? ਤੂੰ ਹੁਣ ਕੀ ਕਰਨਾ ਪਰਸਨੈਲਿਟੀ ਬਣਾ ਕੇ ਇਸ ਉਮਰ ਦੇ ਵਿੱਚ?
ਅੱਛਾ, ਮਤਲਬ ਉਹਦੇ ਵਾਸਤੇ ਪਰਸਨੈਲਿਟੀ ਬਸ ਉਹ ਆਸ਼ਕੀ ਕਰਨ ਮਾਰੇ ਜਾਂ ਉਹ ਜਨਾਨੀਆਂ ਮਾਰੇ ਬਸ ਬੰਦਾ ਦਾੜੀ ਰੰਗਦਾ, ਉਹ ਨਹੀਂ ਹੈ।
ਨਾ ਹੋਰ ਕੀ, ਹੁਣ ਤੈਨੂੰ ਲੋੜ ਕੀ ਹੈ?
ਮੈਂ ਤਾਂ ਬਾਹਰ ਜਾਣਾ ਹਾਂ, ਘੱਟੋ ਘੱਟ ਕੁਝ ਦੇਰ ਤਾਂ ਟਾਈਮ ਪਾਸ ਹੋ ਜਾਊਗਾ, ਤੇਰੇ ਤੋਂ ਪੈਂਡਾ ਛੁੱਟਿਆ ਰਹੂਗਾ ਕਲੇਸ਼ ਤੋਂ।
ਨਾ ਮੈਨੂੰ ਪਤਾ ਹੈ ਤੂੰ ਕਿਉਂ ਜਾਂਦਾ ਬਾਹਰ।
ਕਿਉਂ?
ਹਾਂ ਵੀ ਬਾਹਰ ਜਾ ਕੇ ਮੈਂ ਫੋਨ ਤੇ ਤੀਵੀਆਂ ਨਾਲ ਗੱਲਾਂ ਕਰ ਲੂੰਗਾ, ਤਾਂ ਜਾਂਦਾ ਤੂੰ ਬਾਹਰ। ਆਹੋ
ਓਏ ਮੇਰੇ ਸਹੁਰੇ ਦੀਏ, ਤੈਨੂੰ ਹੋਰ ਲਾ- ਇਸ ਤੋਂ ਇਲਾਵਾ ਕੋਈ ਹੋਰ ਕੋਈ ਗੱਲ ਹੀ ਨਹੀਂ ਆਉਂਦੀ ਤੈਨੂੰ? ਤੀਵੀਆਂ ਤੀਵੀਆਂ ਤੀਵੀਆਂ।
ਮੈਨੂੰ ਪਤਾ ਤੇਰੇ ਲੱਛਣਾਂ ਦਾ, ਮੈਂ ਜਾਣਦੀ ਆ। ਘਰੇ ਤਾਂ ਤੈਨੂੰ ਐਂ ਵੀ ਇਹਨੂੰ ਪਤਾ ਲੱਗ ਜੂਗਾ ਵੀ ਫੋਨ ਤੇ ਕਿਹਦੇ ਨਾਲ ਗੱਲਾਂ ਕਰਦਾ, ਬਾਹਰ ਗਲੀਆਂ 'ਚ ਜਾ ਕੇ ਤੈਨੂੰ ਪਤਾ ਨਹੀਂ ਲੱਗਣਾ, ਤੇ ਐਂ ਵੀ ਉੱਥੇ ਜਾ ਕੇ ਕਰ ਲੂੰਗਾ ਬਾਹਰ ਜਾ ਕੇ ਫੋਨ ਤੇ ਗੱਲਾਂ।
ਤੂੰ ਜਿੱਦੇ ਦੀ ਵਿਆਹੀ ਹੈ ਨਾ, ਤੈਨੂੰ ਆਹੀ ਵਹਿਮ ਰਿਹਾ ਹਮੇਸ਼ਾ ਹੀ ਹੈ ਨਾ।
ਵਿਆਹੀ ਆ ਨਾ,
ਮੈਂ ਆ ਪੂਰਾ ਰਾਂਝਾ ਵੀ ਹਾਂ ਮੇਰੇ ਵਰਗਾ ਤਾਂ ਕਿਤੇ ਦੁਨੀਆ 'ਚ ਕਿਸੇ ਨੂੰ ਮਿਲਣਾ ਹੀ ਨਹੀਂ ਜਿਵੇਂ ਹਨਾ, ਸਾਰੀਆਂ ਜਿਵੇਂ ਮੇਰੇ ਤੇ ਪਿੱਛੇ ਤੁਰੀਆਂ ਫਿਰਦੀਆਂ।
ਅਗਲੀਆਂ ਸ਼ਕਲਾਂ ਤੇ ਨਹੀਂ ਜਾਂਦੀਆਂ, ਮੈਨੂੰ ਪਤਾ ਹੈ। ਤੇਰੇ ਵਰਗੇ ਬੁੱਝਲ ਜੇ ਵੀਹ ਵੀਹ ਜਨਾਨੀਆਂ ਮਗਰ ਲਾਈ ਫਿਰਦੇ ਹੁੰਦੇ ਆ, ਮੈਂ ਤੈਨੂੰ ਦੱਸਾਂ।
ਮੈਂ ਹੁਣੇ ਮੈਂ ਤੈਨੂੰ ਦੱਸ ਦੂੰ
ਦੱਸ ਦੂੰ ਕੀ ਦੱਸ ਦੇਂਗਾ?
ਉਹ ਕਿਹੜੀ ਮਗਰ ਲਾਈ ਫਿਰਦਾ ਮੈਂ।
ਪਤਾ ਮੈਨੂੰ ਤੇਰਾ ਲਾਈ ਫਿਰਦਾ।
ਚੱਲ ਮੈਂ ਨਹੀਂ ਜਾਂਦਾ, ਘਰੇ ਬਹਿ ਜਾਣਾ ਹਾਂ, ਅੰਦਰ ਅੰਦਰ ਬਹਿਣਾ ਮੈਂ।
ਹਾਂ ਹੁਣ ਬਈ ਅੰਦਰ ਜਾ ਕੇ ਗੱਲਾਂ ਕਰ ਲੂੰਗਾ ਫੋਨ ਤੇ, ਮੈਂ ਹੁਣ ਅੰਦਰ ਬਹਿ ਜੂਗਾ ਆਪਦੇ ਜਾ ਕੇ।
ਹੁਣ ਜੇ ਬਾਹਰ ਜਾਣਾ ਤਾਂ ਵੀ ਫੋਨ ਤੇ ਤੀਵੀਆਂ ਨਾਲ ਗੱਲਾਂ ਕਰੇਗਾ, ਜੇ ਅੰਦਰ ਜਾਣਾ ਤਾਂ ਵੀ ਤੂੰ ਤਾਂ ਫੋਨ ਤੇ ਤੀਵੀਆਂ ਨਾਲ ਗੱਲਾਂ ਕਰੇਗਾ।
ਹਾਂ ਵੀ ਇਹ ਤਾਂ ਬਾਹਰ ਕੰਮ ਕਰਦੀ ਫਿਰਦੀ ਐ, ਇਹਨੂੰ ਕਿਹੜਾ ਕ- ਕਲੱਛਣੀ ਨੂੰ ਪਤਾ ਲੱਗਣਾ ਹੈ। ਮੈਂ ਜਾ ਕੇ ਅੰਦਰ ਹੁਣ ਗੱਲਾਂ ਕਰ ਲੂੰਗਾ ਆਪਦਾ, ਵੀ ਅ- ਬਾਹਰ ਤਾਂ ਜਾਣ ਨਹੀਂ ਦਿੰਦੀ, ਹੁਣ ਅੰਦਰ ਬਹਿ ਕੇ ਆਪਦਾ ਫੋਨ ਤੇ ਲਾ ਲਾ ਲੂੰ ਫੋਨ ਅੰਦਰ।
ਓਏ ਅੰਦਰ ਫੋਨ ਚਾਰਜ ਤੇ ਲੱਗ ਰਿਹਾ ਹੈ।
ਹਾਂ ਚਾਰਜ ਤੇ ਤਾਂ ਹੀ ਤਾਂ ਲਾਇਆ ਹੋਇਆ ਤੂੰ ਵੀ ਆਪਦਾ ਫੁੱਲ ਹੋ ਜਾਊਗਾ, ਫਿਰ ਸਾਰਾ ਦਿਨ ਆਪਦਾ ਗੱਲਾਂ ਤੇ ਹੀ ਆ ਮੈਂ ਫੋਨ ਤੇ।
ਓਹੋ, ਤੇਰਾ ਕੁਝ ਨਹੀਂ ਬਣ ਸਕਦਾ। ਤੇਰੇ ਜਿਹੜੇ ਸ਼ੱਕ ਹੈ, ਇਹ ਵਹਿਮ ਤਾਂ ਵਹਿਮ ਰਹੂਗਾ ਸਾਰੀ ਉਮਰ। ਜਿੱਦਣ ਦੇ ਵਿਆਹੇ ਉਦੋਂ ਦਾ ਤੇਰਾ ਵਹਿਮ ਹੈ ਤੇ ਸਾਰੀ ਉਮਰ ਰਹੂਗਾ।
ਵਹਿਮ ਨਹੀਂ ਹੈਗਾ, ਸੱਚੀਓ ਕਹਿੰਨੀ ਆ ਮੈਂ, ਸੱਚੀਓ।
ਮੈਂ ਕਿਹਾ ਫੋਨ ਤਾਂ ਹੀ ਚਾਰਜ ਤੇ ਲਾਇਆ ਹੋਇਆ ਤੂੰ ਤਾਂ ਤੀਵੀਆਂ ਨਾਲ ਗੱਲਾਂ ਕਰਨ ਮਾਰੇ ਨੇ।
ਹਾਂ
ਫੋਨ ਥੋੜਾ ਸੀ ਬਾਹਰ ਜਦੋਂ ਮੈਂ ਜਾਂਦਾ ਪਿਆ ਸੀ, ਹੁਣ ਤਾਂ ਮੇਰੇ ਕੋਲ ਹੈ ਨਹੀਂ ਸੀ, ਅੰਦਰ ਚਾਰਜ ਤੇ ਲੱਗਿਆ ਹੋਇਆ ਸੀ ਫੋਨ।
ਉਹ ਤਾਂ ਤੈਨੂੰ ਪਤਾ ਸੀਗਾ ਕਿ ਮੈਨੂੰ ਪੁੱਠਾ ਤਾਂ ਮੋੜੂਗੀ ਇਹ ਹੈ, ਤੇ ਪੁੱਠਾ ਬਹਾਨਾ ਬਣਾ ਲੈਣਾ, ਫੇਰ ਆਪਦਾ ਅੰਦਰ ਬਹਿ ਕੇ ਕਰ ਲੂੰਗਾ ਗੱਲਾਂ, ਕਿਉਂਕਿ ਬਾਹਰ ਤੇ ਇਹਨੇ ਮੈਨੂੰ ਜਾਣ ਨਹੀਂ ਦੇਣਾ ਹਨਾ। ਆਹੀ ਸੀਗਾ ਤੇਰਾ ਬਹਾਨਾ ਵੀ ਫੋਨ ਲਾ ਲੈਣਾ ਅੰਦਰੇ ਬਹਿ ਕੇ ਮੈਂ ਆਪਦਾ ਚਾਰਜ ਤੇ, ਤੇ ਨਾਲੇ ਆਪਦਾ ਗੱਲਾਂ ਕਰ ਲੂੰਗਾ, ਨਾਲੇ ਆਪਦਾ ਅੰਦਰ ਬੈਠਾ ਰਹੂੰਗਾ।
ਬਾਹਰ ਨਹੀਂ ਜਾਣ ਦੇਣਾ, ਮੇਰਾ ਸਿਰ ਦੁਖਣ ਲਾਤਾ ਇਹਨੇ।
ਤੀਵੀਆਂ ਨਾਲ ਗੱਲਾਂ ਕਰ ਕਰਕੇ ਸਿਰ ਹੀ ਦੁਖੂਗਾ, ਹੋਰ ਤੇਰਾ ਕੀ ਦੁਖੂਗਾ? ਢਿੱਡ ਹੈਂ, ਢਿੱਡ ਤਾਂ ਤੇਰਾ ਭਰਿੱਜਿਆ ਪਿਆ ਗੱਲਾਂ ਕਰ ਕਰਕੇ।
ਓਏ ਕਿਹੜਾ ਮੈਂ ਜੇ ਕਿਸੇ ਪਾਸੇ ਮਾਨ ਨਹੀਂ ਹੈਗੀ, ਸਿਰ ਊਂ ਦੁਖਦਾ, ਤੀਵੀਆਂ ਨਾਲ ਗੱਲਾਂ ਕਰ ਕਰਕੇ ਸਿਰ ਦੁਖਦਾ। ਚੱਲ ਨਹੀਂ ਨਹੀਂ ਸਿਰ ਦੁਖਦਾ, ਨਹੀਂ ਦੁਖਦਾ।
ਨਾ ਹੁਣ ਤੇਰਾ ਕਾਹਨੂੰ ਸਿਰ ਦੁਖੂਗਾ? ਹੁਣ ਤਾਂ ਤੇਰਾ ਗੱਲਾਂ ਤੋਂ ਮਨ ਭਰ ਗਿਆ ਹੋਣਾ, ਤਾਂ ਕਰਕੇ ਹੁਣ ਸਿਰ ਵੀ ਤੇਰਾ ਠੀਕ ਹੋ ਗਿਆ।
ਤੂੰ ਤਾਂ ਕਿਸੇ ਪਾਸੇ ਮਾਨ ਨਹੀਂ ਹੈਗੀ, ਕਿਸੇ ਪਾਸੇ ਮਾਨ ਨਹੀਂ ਹੈਗੀ ਮੇਰੇ ਸਹੁਰੇ ਦੀ।
ਹੂੰ, ਕਿਸੇ ਪਾਸੇ ਮਾਨ ਨਹੀਂ ਹੈਗੀ।
ਹਰ ਟਾਈਮ
ਸੱਚੀ ਕਹਿੰਨੀ ਆ ਮੈਂ, ਮਾਰਦਾ ਇੱਥੇ ਗੱਲਾਂ।
ਗੱਲ ਗੱਲ ਤੇ ਸ਼ੱਕ ਕਰੂਗੀ, ਗੱਲ ਗੱਲ ਤੇ। ਇੰਨੀ ਸ਼ੱਕੀ ਤੀਵੀਂ ਹੈ ਤੂੰ।
ਸ਼ੱਕੀ ਤੀਵੀਂ, ਅਨਪੜ੍ਹ ਬੰਦੇ ਦੇ ਪੱਲੇ ਪਾਤੀ ਮੈਨੂੰ ਤਾਂ। ਹੈਂ।
ਹਾਂ, ਅਨਪੜ੍ਹ ਪੱਲੇ ਵਾ ਤੂੰ ਬੜੀ ਇੱਥੇ।
ਹੂੰ। ਆਹੋ, ਮੈਂ ਤਾਂ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਨਿੱਟਰ ਰਹੀ ਆ ਤੇ ਬੀਏ ਪਾਸ ਆ ਅਗਲੀ। ਹਾਂ।
ਆ ਬੀਏ ਪਾਸ ਹੈ, ਇਸੇ ਕਰਕੇ ਤੂੰ ਲੱਗੀ ਨਾ ਪਰ ਪ੍ਰਿੰਸੀਪਲ, ਹਾਂ ਪ੍ਰੋਫੈਸਰ ਲੱਗੀ ਹੋਈ ਹੈ ਤੂੰ ਤਾਂ।
ਹੂੰ। ਆ ਤਾਂ ਮੈਂ ਤੁਹਾਡੇ ਘਰੇ ਆ ਕੇ ਐਂ ਹੋ ਗਈ। ਹਾਂ, ਮੈਂ ਤਾਂ ਆਪਦੇ ਘਰੇ ਚੀਜ਼ਾਂ ਰੱਖ ਰੱਖ ਕੇ ਭੁੱਲਦੀ ਸੀਗੀ।
ਓਏ ਆਹੀ ਤਾਂ ਰੌਲਾ ਸੀ, ਚੀਜ਼ਾਂ ਰੱਖ ਰੱਖ ਕੇ ਭੁੱਲਦੀ ਸੀ। ਜਦੋਂ ਉਹਨੂੰ ਪਤਾ ਵੀ ਇਹ ਤਾਂ ਭੁੱਲਦੀ ਐ, ਮੇਰੇ ਸਹੁਰੇ ਦਿਆਂ ਨੇ ਆ ਮੇਰੇ ਪੱਲੇ ਪਾਤੀ।
ਪਾਤੀ ਤੇਰੇ ਪੱਲੇ।
ਹਾਂ, ਵੀ ਇਹ ਤਾਂ ਭੁੱਲਣ ਸ਼ਕਤੀ ਇਹਦੀ ਕਮਜ਼ੋਰ ਹੈ, ਆਪਦੀ ਆਪੇ ਉਹ ਪ੍ਰਾਹੁਣੇ ਨਾਲ ਲੜਦੀ ਰਿਹਾ ਕਰੂਗੀ, ਬਸ ਠੀਕ ਹੈ।
ਉਹ ਮੇਰਾ ਇੰਨਾ ਦਿਮਾਗ ਨਹੀਂ ਮਾੜਾ ਹੈਗਾ ਸੀਗਾ। ਹਾਂ, ਭੁੱਲਣ ਭੁੱਲ ਤਾਂ ਮੈਂ ਹੀ ਜਾਂਦੀ ਸੀ, ਸਾਡੇ ਘਰੇ ਚੀਜ਼ਾਂ ਫਾਲਤੂ ਹੁੰਦੀਆਂ ਸੀਗੀਆਂ, ਜ਼ਿਆਦਾ ਹੁੰਦੀਆਂ ਸੀਗੀਆਂ, ਪਤਾ ਨਹੀਂ ਹੁੰਦਾ ਸੀ ਕਿ ਕੋਈ ਚੀਜ਼ ਕਿੱਥੇ ਰੱਖੀ ਹੈ।
ਫਿਰ ਮੇਰੇ ਸਹੁਰੇ ਦੀ ਇਹਨੂੰ ਤੂੰ ਇਹ ਸ਼ੱਕ ਸ਼ੁੱਕ ਨੂੰ ਕਿਉਂ ਨਹੀਂ ਭੁੱਲਦੀ?
ਹੂੰ। ਸ਼ੱਕ ਸ਼ੁੱਕ ਨੂੰ ਕਿਉਂ ਨਹੀਂ?
ਇਹ ਵੀ ਤਾਂ ਭੁੱਲ ਭੱਲ ਜਾ ਜੇ ਤੈਨੂੰ ਭੁੱਲਣ ਦੀ ਬਿਮਾਰੀ ਹੈ ਤਾਂ।
ਇਹ ਤਾਂ ਇਹ ਤਾਂ ਤੇਰੇ ਲੱਛਣ ਇਹੋ ਜਿਹੇ ਨੇ, ਤਾਂ ਕਰਕੇ ਨਹੀਂ ਭੁੱਲਦੀ ਗੀ। ਆਹੋ, ਕਿੱਥੋਂ ਭੁੱਲਾਂ ਰੋਜ਼।
ਉਹ ਲੱਛਣਾਂ ਨੂੰ ਮੈਂ ਕੁਛ ਨਹੀਂ, ਤੈਨੂੰ ਵਹਿਮ ਹੈ।
ਹੂੰ। ਉਹ ਤਾਂ ਵਿਚੋਲੇ ਦੀ ਐਸੀ ਤੈਸੀ ਹੋ ਗਈ ਜਿੰਨੇ ਮੇਰੇ ਆਹ ਅਨਪੜ੍ਹ ਮੱਥੇ ਮਾਰਤਾ, ਨਹੀਂ ਤਾਂ ਮੈਂ ਤਾਂ ਇੰਨੀ ਪੜ੍ਹੀ ਲਿਖੀ ਸੀਗੀ।
ਪੜ੍ਹੀ ਲਿਖੀ ਨੂੰ ਬੜੀ ਤੂੰ ਇੱਥੇ ਬਲਿਸਟਰ ਲੱਗ ਰਹੀ ਹੈ। ਪੜ੍ਹੀ ਲਿਖੀ ਸੀ, ਫਿਰ ਅਨਪੜ੍ਹ ਦੇ ਆਈ ਕਿਉਂ ਤੂੰ?
ਉਹ ਤਾਂ ਵਿਚੋਲੇ ਨੇ ਕਰਵਾਤਾ, ਕਹਿੰਦਾ ਦਸ ਕਿੱਲੇ ਆਉਂਦੀ ਏ ਇਹਨਾਂ ਨੂੰ ਤਾਂ ਦਸ ਕਿੱਲੇ। ਮੈਨੂੰ ਕੀ ਪਤਾ ਸੀ ਇਹਨੂੰ ਪਸ਼ੂਆਂ ਵਾਲੇ ਦਸ ਕਿੱਲੇ ਆਉਂਦੇ ਐ। ਹੈਂ, ਮੇਰੀ ਤਾਂ ਮੱਤ ਮਾਰ ਲਈ ਉਹਨਾਂ ਪਸ਼ੂਆਂ ਨੇ ਗੋਹਾ ਕੂੜਾ ਸਿੱਟਦੇ ਸਿੱਟਦੇ ਸਾਰਾ ਦਿਨ। ਮੈਨੂੰ ਕੀ ਪਤਾ ਸੀਗਾ ਕਿ ਇਹਨਾਂ ਦੇ ਅਹ, ਜ਼ਮੀਨ ਦੇ ਓੜੇ ਨਹੀਂ ਹੈਗੇ ਭਾਈ, ਦਸ ਕਿੱਲੇ ਪਸ਼ੂਆਂ ਦੇ ਐ।
ਪਸ਼ੂਆਂ 'ਚ ਪਤਾ ਕਿੰਨਾ ਲਾਭ ਹੈ?
ਨਾ
ਪਸ਼ੂਆਂ ਪਸ਼ੂਆਂ ਵਾਲਾ ਕੰਮ ਮਾੜਾ ਹੈ ਕੋਈ?
ਨਾ ਪਸ਼ੂ ਵੀ ਤੇਰੇ ਚੱਜ ਦੇ ਹੋਣ, ਫੰਡਰ ਗਾਈਆਂ ਰੱਖੀ ਬੈਠਾ, ਦੁੱਧ ਭੋਰਾ ਨਹੀਂ ਦਿੰਦੀਆਂ, ਤੂੰ ਕਿੱਲੇ ਨਾਲ ਉਹਨਾਂ ਦਾ ਸਰਾਫ ਲਈ ਬੈਠਾ। ਮੈਨੂੰ ਕੀ ਪਤਾ ਤੇਰੇ ਆਹ ਕਿੱਲੇ ਐ, ਦੱਸ। ਹੈਂ, ਹੁਣ ਸਾਰਾ ਦਿਨ ਉਹਨਾਂ ਗਾਈਆਂ ਦੇ ਵਿੱਚ ਲੱਗੀ ਰਹਿੰਦੀ ਆ ਗੋਹਾ ਕੂੜਾ ਸਿੱਟਣ, ਕਦੇ ਉਹਨਾਂ ਨੂੰ ਨੀਰਾ ਚਾਰੀ ਕਰ, ਕਦੇ ਉਹਨਾਂ ਦਾ ਗੋਹਾ ਕੂੜਾ ਸਿੱਟ, ਕਦੇ ਛਾਵੇਂ ਬੰਨ, ਕਦੇ ਧੁੱਪੇ ਬੰਨ, ਕਦੇ ਪਾਣੀ ਪਿਆ, ਕਦੇ ਧਾਣੀ ਪਿਆ, ਕਦੇ ਹੈਂ
ਹੁਣ ਮੇਰੇ ਪਿੱਛੇ ਆਈ ਹੈ ਵੀ ਇਹ ਤਾਂ ਕੰਮ ਕਰਨਾ ਪਊਗਾ।
ਕੰਮ। ਅੱਛਾ,
ਹਾਂ, ਚਾਹੇ ਬੀਏ ਪਾਸ ਹੈ ਚਾਹੇ ਕੋਈ ਵੀ ਹੈ ਤੂੰ। ਹਾਂ,
ਮੇਰੀਆਂ ਤਾਂ ਬੀਏ ਇੱਥੇ ਰੁਲ ਗਈਆਂ ਤੁਹਾਡੇ ਪਸ਼ੂਆਂ ਦੇ ਵਿੱਚ, ਠੀਕ ਹੈ।
ਪਸ਼ੂਆਂ ਦੇ
ਦੁੱਧ ਭੋਰਾ ਦਿੰਦੀਆਂ ਹੁਣ ਘੁੱਟ ਭਾਈ, ਤੇ ਚੱਲ ਮੈਂ ਉਹਨਾਂ ਦੀ ਸੇਵਾ ਪਾਣੀ ਵੀ ਕਰਾਂ। ਹੈਂ, ਹੁਣ ਉਹਨਾਂ ਫੰਡਰਾਂ ਦੀ ਮੈਂ ਕੀ ਸੇਵਾ ਕਰਾਂ ਵਿਚਾਰੀਆਂ ਦੀ? ਕਿਸੇ ਟਾਈਮ ਤਾਂ ਤੂੰ ਅ, ਇਹ ਪੁੰਨ ਤਾਂ ਮੈਨੂੰ ਪਤਾ ਲੱਗਦਾ ਗਾਵਾਂ ਦਾ, ਪੁੰਨ ਤਾਂ ਬਥੇਰਾ ਹੈ।
ਓਏ ਪੁੰਨ ਲੱਗਦਾ ਹੈ। ਫੇਰ ਕਰੀ ਚੱਲ।
ਹੈਂ, ਕਰੀ ਚੱਲ, ਕੋਈ ਦੁੱਧ ਦਾ ਘੁੱਟ ਦੇਣ ਤੇ ਚੱਲ ਮੈਂ ਉਹਨਾਂ ਨੂੰ ਰੱਖਾਂ। ਤੂੰ ਤਾਂ ਇਹੋ ਜਿਹਾ ਬੰਦਾ ਹੈ, ਤੇ ਇਹਨੂੰ ਤਾਂ ਹੀ ਹੈ ਕਿ ਇਹ ਸਾਰਾ ਦਿਨ ਇੱਥੇ ਲੱਗੀ ਰਹੇ ਗੋਹੇ ਕੂੜੇ 'ਚ, ਇਹ ਸਾਰਾ ਦਿਨ ਉੱਥੇ ਤਾਸ਼ ਤੇ ਬੈਠਾ ਰਹਿੰਦਾ ਬਾਹਰ ਜਾ ਕੇ, ਕੋਈ ਕੰਮ ਨਹੀਂ ਕੋਈ ਧੰਦਾ ਨਹੀਂ। ਉਹ ਗੱਲ ਸੱਚੀ ਹੋ ਗਈ, ਮੈਨੂੰ ਕੀ ਪਤਾ ਸੀ ਉਹ ਗੱਲ ਮੇਰੇ ਤੇ ਹੀ ਢੁਕੂਗੀ।
ਕੀ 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 ਸੱਚੀ ਹੋ ਗਈ?
ਕੀ ਉਹ ਇੱਕ ਬੋਲੀ ਨਹੀਂ ਹੈਗੀ, ਆਹ ਪੱਥਣੀਆਂ ਪਈਆਂ ਪਾਥੀਆਂ, ਬੀਏ ਪਾਸ ਨਾ ਕੋਈ ਕੰਮ ਆਈ।
ਹਾਂ, ਕਿਹੜੀ?
ਮੈਂ ਤਾਂ ਤੁਹਾਡੇ ਸਾਰਾ ਦਿਨ ਗੋਹੇ ਕੂੜੇ 'ਚ ਹੀ ਪਾਥੀਆਂ ਹੀ ਪੱਥਦੀ ਰਹਿੰਦੀ ਆ, ਮੇਰੇ ਨਾਲ ਤਾਂ ਉਹ ਸੱਚੀਓ ਬਣ ਗਈ।
ਕਹਾਣੀ ਇਹੀ
ਬਣ ਗਈ ਸੱਚੀ।
ਹੂੰ।
ਬੀਏ ਪਾਸ, ਰੋਜ਼ ਹੀ ਬੀਏ ਪਾਸ ਬੀਏ ਪਾਸ ਦੀ ਲੈ ਕੇ ਬਹਿ ਜੂਗੀ।
ਮੈਨੂੰ ਕੀ ਪਤਾ ਸੀਗਾ ਵੀ ਆਹ ਅਨਪੜ੍ਹ ਬੁੱਝਲ ਮੇਰੇ ਮੱਥੇ ਵੱਜ ਜੂ।
ਹੈਂ,
ਤੇਰੇ 'ਚ ਇੱਕ ਕਮੀ ਹੋਵੇ ਤਾਂ ਦੱਸਾਂ, ਹੈਂ? ਅੱਗਲ ਗੁਣੀ ਦਾ ਤੂੰ ਨਸ਼ਾ ਕਰਦਾ।
ਉਹ ਕਿਹੜਾ ਨਸ਼ਾ ਕਰ ਲਿਆ?
ਵਿਚੋਲਾ ਕਹਿੰਦਾ ਸੀਗਾ ਇਹ ਤਾਂ ਭਾਈ ਫੀਮ, ਭੁੱਕੀ, ਦਾਰੂ, ਨਸ਼ੇ ਵਾਲੇ ਦੇ ਕੋਲੇ ਨਹੀਂ ਖੜਦਾ।
ਹਾਂ ਤਾਂ ਵਧੀਆ ਗੱਲ ਹੈ, ਉਹ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਸੀ। ਹੈਂ,
ਉਹ ਤਾਂ ਬਾਅਦ ਚ ਪਤਾ ਲੱਗਿਆ ਖੜਾ ਜਾਂਦਾ ਨਹੀਂ ਸੀ ਤੈਥੋਂ, ਜ਼ਿਆਦਾ ਨਸ਼ਾ ਕਰਕੇ ਥਾਂ ਡਿੱਗ ਪੈਂਦਾ ਸੀ ਤੂੰ। ਹਾਂ, ਤੇਰੇ ਸਹੁਰੇ ਦੀਏ, ਸੱਚੀ ਕਹਿੰਨੀ ਆ, ਗੋਡਣੀਆਂ ਲਾ ਕੇ ਉੱਥੇ ਹੀ ਡਿੱਗ ਪੈਂਦਾ।
ਮੇਰੇ ਸਹੁਰੇ ਦੀ ਹੈ
ਤੈਨੂੰ ਅਸੀਂ ਚੱਕ ਚੱਕ ਕੇ ਲਿਆਉਨੇ ਆ ਉੱਥੋਂ ਲੋਕਾਂ ਦੇ ਘਰਾਂ ਅੱਗੋਂ, ਗਲੀਆਂ ਚੋਂ।
ਚੱਕ ਕੇ ਕਿੱਥੋਂ ਲਿਆਈ ਤੂੰ ਚੱਕ ਕੇ?
ਕਿੱਥੋਂ ਚੱਕ ਕੇ ਲਿਆਈ? ਵੀਹ ਵਾਰਾਂ ਤਾਂ ਤੈਨੂੰ ਚੱਕ ਕੇ ਲਿਆਂਦਾ ਅਸੀਂ ਗਲੀ ਚੋਂ।
ਚੱਕ
ਕਦੇ ਨਾਜਰ ਕਿਆਂ ਦੇ ਬੂਹੇ ਅੱਗੇ ਡਿੱਗਿਆ ਪਿਆ ਹੁੰਦਾ, ਕਦੇ ਜੰਟੇ ਕਿਆਂ ਦੇ ਬੂਹੇ ਅੱਗੇ ਡਿੱਗਿਆ ਪਿਆ ਹੁੰਦਾ ਨਸ਼ਾ ਖਾ ਕੇ। ਅਗਲੇ ਕਹਿੰਦੇ ਨੇ ਭਾਈ ਇਹਨੂੰ ਚੱਕ ਲੈ ਜਾਓ। ਹੈਂ,
ਓਏ ਉਹ ਤਾਂ ਮੇਰੇ ਸਹੁਰੇ ਦੇ ਜ਼ਿਆਦਾ ਪਿਆ ਦਿੰਦੇ ਹੁੰਦੇ ਐ।
ਜ਼ਿਆਦਾ ਪਿਆ ਦਿੰਦੇ ਹੁੰਦੇ ਐ, ਕੁੱਤੇ ਤੇਰਾ ਮੂੰਹ ਚੱਟਦੇ ਰਹਿੰਦੇ ਐ।
ਹਾਂ, ਉਹ ਹੁਣ ਹੁਣੇ ਦੱਸੂਗਾ ਮੈਂ।
ਹੂੰ, ਦੱਸੂਗਾ।
ਉਹ ਹੁਣ ਉਹਨਾਂ ਦਾ ਕਸੂਰ ਹੈ ਕੰਜਰ ਦੇ, ਉਹ ਜ਼ਿਆਦਾ ਪਿਆ ਦਿੰਦੇ ਐ।
ਜ਼ਿਆਦਾ ਪਿਆ ਨਾ, ਮੂੰਹ ਤਾਂ ਤੇਰਾ ਹੁੰਦਾ, ਢਿੱਡ ਤੇਰਾ ਆਪਦਾ ਹੁੰਦਾ, ਸਮਾਨ ਤਾਂ ਦੂਜਿਆਂ ਦਾ ਹੁੰਦਾ ਹੈ। ਉਹ ਤਾਂ ਤੂੰ ਵੇਖ ਲਿਆ ਕਰ ਮਾੜਾ ਮੋਟਾ ਕੋਈ। ਨਾਲੇ ਨਸ਼ੇ ਦਾ ਮੂੰਹ ਬਾਲ ਦੇ, ਨਸ਼ਾ ਕੁਛ ਨਹੀਂ ਛੱਡਦਾ ਗਾ ਘਰੇ। ਮੈਂ ਤੈਨੂੰ ਦੱਸਾਂ, ਜਿਹੜੀ ਦਾਰੂ ਪੀਨਾ, ਨਸ਼ੇ ਸ਼ਰਾਬਾਂ ਪੀਨਾ, ਉਹ ਘਰੇ ਤੂੰ ਸਮਾਨ ਘਿਓ ਲਿਆਵੇਂ, ਦੁੱਧ ਲਿਆਵੇਂ, ਨਾਲੇ ਜਵਾਕ ਖਾਣ, ਨਾਲੇ ਆਪ ਖਾਈਏ ਸਾਰੇ।
ਪੀਨਾ ਪੀਨਾ ਆ ਮੇਰੇ ਸਹੁਰੇ ਦਾ ਹੁਣ ਤਾਂ ਕੋਈ ਪਿਆਉਂਦਾ ਹੀ ਨਹੀਂ ਹੈਗਾ, ਪਤਾ ਨਹੀਂ ਕੀ ਹੋ ਗਿਆ।
ਨਾ ਪਿਆਉਣ ਤੈਨੂੰ ਹੁਣ ਸੁਭਾ ਹੈ, ਉਹਨਾਂ ਨਾਲ ਹੀ ਪੀਨਾ ਤੂੰ, ਉਹਨਾਂ ਨਾਲ ਹੀ ਲੜ ਪੈਂਦਾ, ਅਗਲੇ ਤਾਂ ਨਹੀਂ ਪਿਆਉਂਦੇ ਤੈਨੂੰ। ਉਹ ਦੇਖੀ ਬੈਠੇ ਆ ਤੇਰਾ ਸੁਭਾਅ।
ਉਹ ਕਿਹਦੇ ਨਾਲ ਲੜ ਪਿਆ?
ਹਾਂ, ਕਿਹਦੇ ਨਾਲ ਲੜ ਪਿਆ? ਪੰਜਾਹ ਵਾਰੀ ਲੜਦਾ ਤੂੰ ਅਗਲਿਆਂ ਦੇ ਨਾਲ। ਹੈਂ ਜੀ,
ਉਹ ਜਦਾ ਜਦਾ ਹੀ ਹੋ ਜਾਂਦੀ ਹੈ, ਮਾੜਾ ਮੋਟਾ ਚੱਲ ਹੋ ਹੀ ਜਾਂਦਾ ਫਿਰ ਹੁਣ।
ਹੋ ਕਿਉਂ ਜਾਂਦਾ? ਉਹਨਾਂ ਦੀ ਪੀਨਾ ਤੂੰ, ਉਹਨਾਂ ਦੇ ਉਹਨਾਂ ਨੂੰ ਹੀ ਫਿਰ ਤੂੰ ਗਾਲਾਂ ਕੱਢਦਾ, ਫਿਰ ਤੂੰ ਉਹਨਾਂ ਤੋਂ ਜੂਤ ਖਾਨਾ।
ਮੈਂ ਹੁਣ ਦੱਸੂ, ਬੇਇੱਜ਼ਤੀ ਕਰੀ ਜਾਂਦੀ ਐ ਸਵੇਰੇ ਉੱਠਦਿਆਂ ਹੀ।
ਦੱਸੂ ਮੈਂ। ਠੀਕ ਕਹਿੰਨੀ ਆ ਮੈਂ, ਠੀਕ ਕਹਿੰਨੀ ਆ ਤੈਨੂੰ ਮੈਂ। ਹਟਦਾ ਨਹੀਂਗਾ ਜਿਹੜਾ ਤੂੰ ਲੋਕਾਂ ਦੇ ਮੂੰਹ ਲੱਗਦਾ ਫਿਰਦਾ, ਤਾਂ ਹੀ ਤਾਂ ਅਗਲੇ ਹੁਣ ਤੇਰੀ ਢੂਈ ਨਹੀਂ ਮਾਰਦੇ।
ਕਿਹੜੇ ਤੋਂ ਜੂਤ ਖਾ ਲਏ ਮੈਂ?
ਉਹ ਉਹ ਪੰਜਾਹ ਵਾਰੀ ਤੈਨੂੰ ਜੰਟੇ ਨੇ ਕੁੱਟਿਆ, ਤੈਨੂੰ ਉਹ ਨਛੱਤਰ ਨੇ ਕੁੱਟਿਆ।
ਮੈਂ ਹੁਣ ਤੂੰ ਤੂੰ ਉਹ ਤਾਂ ਕੁੱਟ, ਉਹ ਤਾਂ ਛੱਡ ਪਰਾਂ ਤੂੰ।
ਹਾਂ
ਹਾਂ ਆ ਤੂੰ ਖਾਏਂਗੀ।
ਹਾਂ, ਛੱਡ ਕੇ ਲੈ ਆ ਜਾ ਫਿਰ, ਮਾਰ ਕੇ ਦੇਖ ਲੈ। ਹਟ ਜਾ ਨਸ਼ੇੜੀਆ, ਹਟ ਜਾ, ਹਟ ਜਾ, ਮੈਂ ਤੈਨੂੰ ਕਹਿੰਦਾ ਤੂੰ ਹਟ ਜਾ।
ਇਹ
ਤੂੰ ਦਾਰੂ ਦੇ ਨਸ਼ੇ 'ਚ, ਦਾਰੂ ਦੇ ਨਸ਼ੇ 'ਚ ਤੂੰ ਤੂੰ ਆ ਨਾ ਮੇਰੇ ਤੋਂ।
ਮੈਂ ਤੈਨੂੰ ਸਹੁਰੇ ਦੇ
ਛੱਡ ਦੇ, ਛੱਡ ਦੇ, ਮੈਂ ਤੈਨੂੰ ਕਹਿੰਦਾ।
ਮੈਂ ਕਿਹਾ।